ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਉਹ ਜਾਣਕਾਰੀ ਦੇਵਾਂਗੇ ਕਿ ਜਿਹੜੀ ਸੀਮਿੰਟ ਫੈਕਟਰੀ ਕਰਮਗੜ੍ਹ ਔਤਾਂ ਵਾਲੀ ਤੇ ਤਲਵੰਡੀ ਅਕਲੀਆ ਦੇ ਖੇਤਾਂ 'ਚ ਲੱਗ ਰਹੀ ਹੈ, ਜਿਨ੍ਹਾਂ ਦਾ ਪ੍ਰਭਾਵ ਕਈ ਪਿੰਡਾਂ ਤੇ ਪਊਗਾ, ਕੀ ਕੀ ਨੁਕਸਾਨ ਹੋਊ, ਕੀ ਇਫੈਕਟ ਪੈਣਗੇ, ਕੀ ਸਾਨੂੰ ਫਾਇਦਾ ਦੇਣਗੇ। ਫਾਇਦਾ ਤਾਂ ਇੱਕ ਵੀ ਨਹੀਂ ਗਾ, ਨੁਕਸਾਨ ਹੀ ਨੁਕਸਾਨ ਨੇ। ਉਹਦੀ ਜਿਹੜੀ ਆਹ ਸਮਰੀ ਹੈ, ਐਗਜ਼ੀਕਿਊਟਿਵ ਜਿਹੜੀ ਸਮਰੀ ਉਹਨਾਂ ਨੇ ਮਾਨਸਾ ਡੀਸੀ ਨੂੰ, ਜ਼ਿਲ੍ਹਾ ਉਦਯੋਗਿਕ ਕੇਂਦਰ ਨੂੰ ਤੇ ਪ੍ਰਦੂਸ਼ਣ ਬੋਰਡ ਨੂੰ ਦਿੱਤੀ ਹੈ ਸਮਰੀ। ਇਹ ਇੱਕ ਅੰਗਰੇਜ਼ੀ 'ਚ ਹੈ, ਇੱਕ ਪੰਜਾਬੀ 'ਚ ਹੈ। ਜੇ ਕਿਸੇ ਨੇ ਇਹ ਮੈਥੋਂ ਪੀ ਡੀ ਐਫ ਲੈਣੇ ਆ ਤਾਂ ਆਹ ਧਿਆਨ ਨਾਲ ਚੀਜ਼ ਪੜ੍ਹਨੀ ਹੈ, ਤਾਂ ਤੁਸੀਂ ਮੈਨੂੰ ਪਚਾਸੀ ਨੌ ਸੌ ਦਸ ਚਾਲੀ ਹਜ਼ਾਰ ਇੱਕ 'ਤੇ ਕੰਟੈਕਟ ਕਰ ਸਕਦੇ ਹੋ ਅਤੇ ਤੁਹਾਨੂੰ ਮੈਂ ਇਹ ਸਾਰੀ ਸੈਂਡ ਕਰ ਦੂੰਗਾ। ਤਲਵੰਡੀ ਅਕਲੀਆ ਦੇ ਲੋਕਾਂ ਕੋਲੇ ਵੀ ਇਹਦੀ ਫੋਟੋ ਕਾਪੀਆਂ, ਤਕਰੀਬਨ ਪੰਜ ਛੇ ਸੌ ਪੇਜ ਹੈ, ਫੋਟੋ ਕਾਪੀ ਵੀ ਹੈ। ਅਸੀਂ ਮੂਹਰਲੇ ਪੰਜ ਸੱਤ ਪੇਜ ਹੈ ਜਿਹੜੇ ਲੋਕਾਂ ਨੂੰ ਛੇਤੀ ਸਮਝ ਆਉਣ, ਉਹ ਫੋਟੋ ਕਾਪੀਆਂ ਕਰਕੇ ਵੀ ਵੰਡ ਰਹੇ ਹਾਂ। ਇਹ ਸਾਰੀ ਹੈ, ਇਹਦੇ ਵਿੱਚ ਰਜਿਸਟਰੀਆਂ ਵਗੈਰਾ ਸਭ ਕੁਛ ਲੱਗਿਆ ਹੋਇਆ, ਕਿੱਥੋਂ ਕੀ ਕੀਤਾ, ਕੀ ਨਹੀਂ ਕੀਤਾ, ਸਾਰਾ ਕੁਛ ਇਹਦੇ ਵਿੱਚ। ਇੱਕ ਇਹ ਰਿਪੋਰਟ ਹੈਗੀ, ਇਹ ਪੰਜਾਬੀ 'ਚ ਹੈ, ਇਹਦੇ ਵਿੱਚ ਪੂਰਾ ਉਹਨਾਂ ਨੇ ਵਿਸਤਾਰ ਪੂਰਵਕ ਦੱਸਿਆ। ਜਿਹੜਾ ਠੇਕੇਦਾਰ ਹੈ ਉਹ ਘੱਟ ਹੀ ਨੁਕਸਾਨ ਗਿਣਾਉਂਦਾ ਹੁੰਦਾ। ਜੇ ਤੁਸੀਂ ਇਹਨਾਂ ਮੁਤਾਬਕ ਵੀ ਚੱਲਣਾ ਤਾਂ ਵੀ ਤੁਹਾਨੂੰ ਬਹੁਤ ਵੱਡੀ ਜਾਣਕਾਰੀ ਮਿਲ ਜੂਗੀ। ਕਾਰਜਕਾਰੀ ਸੰਖੇਪ ਵਿੱਚ ਵਾਤਾਵਰਨ ਮੁਲਾਂਕਣ ਰਿਪੋਰਟ ਹੈ ਜਿਹੜੀ ਵਾਤਾਵਰਨ ਪ੍ਰਬੰਧਨ ਯੋਜਨਾ ਦੇ ਹਿਸਾਬ ਨਾਲ ਛੇ ਮਿਲੀਅਨ ਛੇ ਮਿਲੀਅਨ ਦਾ ਜਿਹੜਾ ਪੀਸਣ ਵਾਲੀ ਇਕਾਈ ਹੈ ਲੱਗੂਗੀ, ਛੇ ਮਿਲੀਅਨ ਟਨ। ਇਹ ਉਹਨਾਂ ਦੇ ਪ੍ਰੋਜੈਕਟ ਦੇ ਸਮਰੀ ਹੈ, ਇੰਡੈਕਸ ਦਿੱਤਾ ਹੋਇਆ। ਇੱਥੇ ਇਹ ਕਹਿੰਦੇ ਨੇ ਵੀ ਅਸੀਂ ਛੇ ਮਿਲੀਅਨ ਟਨ ਪ੍ਰਤੀ, ਰੈੱਡ ਦੇਖ ਲਿਆ ਕਰੋ ਤੁਸੀਂ, ਮੈਂ ਉੱਥੇ ਬੋਲ ਲਿਆ ਕਰੂੰਗਾ। ਛੇ ਮਿਲੀਅਨ ਟਨ ਹੈ ਜਿਹੜਾ, ਛੇ ਮਿਲੀਅਨ ਟਨ ਪਦਾਰਥ ਇੱਥੇ ਇੱਕ ਸਾਲ 'ਚ ਤਿਆਰ ਹੋਊਗਾ। ਠੀਕ ਹੈ ਜੀ। ਇੱਥੇ ਕਹਿੰਦੇ ਜਲ ਸਰੋਤ ਵੀ ਵਰਤਣਾ ਹੈ ਅਸੀਂ, ਕਿੱਥੋਂ? ਮੂਸਾ ਜਗ੍ਹਾ, ਸੰਦੋਹਾ। ਇਹ ਥੋੜ੍ਹਾ ਜਿਹਾ ਪਿੰਡਾਂ 'ਚ ਇਹਨਾਂ ਨੂੰ ਇੰਗਲਿਸ਼ 'ਚੋਂ ਪੰਜਾਬੀ ਕਨਵਰਟ ਹੋਊ ਤਾਂ ਕਰਕੇ ਦਿੱਕਤ ਆ ਗਈ ਹੋਊ, ਥੋੜ੍ਹੀ ਜਿਹੀ ਪੰਜਾਬੀ ਵੀਕ ਹੈ ਇਹਨਾਂ ਦੀ। ਪ੍ਰਦੂਸ਼ਿਤ ਖੇਤਰ ਇੱਥੇ ਕੋਈ ਨਹੀਂ, ਅੱਗੇ ਜਾ ਕੇ ਦੱਸਣਗੇ ਵੀ ਪ੍ਰਦੂਸ਼ਿਤ ਖੇਤਰ ਕੀ ਕੀ ਹੈ।
ਕਲਿੰਕਰ ਇਹ ਵਰਤਣਗੇ ਛੇ ਸੌ ਪੈਂਤੀ ਕਿਲੋਮੀਟਰ ਤੋਂ ਨਗੌਰ ਤੋਂ ਆਊਗਾ। ਜਿਪਸਮ ਆਊਗੀ ਹਨੂੰਮਾਨਗੜ੍ਹ ਰਾਜਸਥਾਨ ਤੋਂ। ਇਹ ਤਲਵੰਡੀ ਸਾਬੋ ਪਾਵਰ ਪਲਾਂਟ ਚੋਂ ਫਲਾਈ ਐਸ਼, ਸ਼ਾਇਦ ਹੋ ਸਕਦਾ ਸਵਾਹ ਦਾ ਨਾਂ ਨਾ ਹੋਵੇ। ਇੱਕ ਕੋਲ ਪਦਾਰਥ ਹੈ, ਰੋਜ਼ ਦਾ ਅੱਸੀ ਟਨ ਪ੍ਰਤੀ ਦਿਨ ਆਇਆ ਕਰੂਗਾ ਬਾਰਾਂ ਸੌ ਕਿਲੋਮੀਟਰ ਦੀ ਦੂਰੀ ਤੋਂ। ਬਿਜਲੀ, ਤਾਜ਼ਾ ਪਾਣੀ ਚਾਹੀਦਾ ਚਾਰ ਸੌ ਕੇ ਐਲ ਡੀ ਇਹਨਾਂ ਨੂੰ। ਬਿਜਲੀ ਮੈਗਾਵਾਟ ਚਾਲੀ ਮੈਗਾਵਾਟ ਚਾਹੀਦੀ ਹੈ। ਮੈਂ ਬਹੁਤ ਵਾਰੀ ਰੌਲਾ ਪਾਇਆ ਸੀ ਕਿ ਇੱਥੇ ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਈਆ ਆਊਗਾ। ਲੋਕਾਂ ਨੇ ਹੱਥ ਤੇ ਹੱਥ ਮਾਰ ਕੇ ਹੱਸਦੇ ਸੀਗੇ ਕਿ ਸਾਨੂੰ ਰੋਜ਼ਗਾਰ ਮਿਲੂਗਾ। ਸਾਨੂੰ ਰੋਜ਼ਗਾਰ ਕਰਨ ਵਾਸਤੇ ਤੁਹਾਡਾ ਮੁਲਾਂਕਣ ਜਿਹੜਾ ਕੀਤਾ ਉਹਨਾਂ ਨੇ ਪੇਸ਼ ਕੀਤਾ ਵੀ ਤੁਸੀਂ ਕੀ, ਤੁਹਾਡੀ ਕੁਆਲੀਫਿਕੇਸ਼ਨ ਕੀ ਹੈ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਤੇ ਇਹਨੂੰ ਤੁਸੀਂ ਦੇਖ ਲਓ, ਮੇਨ ਪਾਵਰ ਹੈ ਜਿਹੜੀ, ਲੋਕਾਂ ਦੀ ਸੰਖਿਆ ਕਿੰਨੀ ਚਾਹੀਦੀ ਹੈ, ਪੰਦਰਾਂ ਸੌ ਤੇ ਅੱਠ ਸੌ ਸੱਤਰ, ਸਾਢੇ ਤੇਈ ਸੌ ਬੰਦਾ ਬਣਦਾ ਤਕਰੀਬਨ। ਆਹ ਪਦਾਰਥ ਚਾਹੀਦੇ ਨੇ। ਇਹਨੂੰ ਪੜ੍ਹੋ ਤੁਸੀਂ। ਕਹਿੰਦੇ ਪ੍ਰਸਤਾਵਿਤ ਸੀਮੈਂਟ ਪਿਸਾਈ ਯੂਨਿਟ ਭਾਵੇਂ ਕਿ ਆਧੁਨਿਕ ਊਰਜਾ ਕੁਸ਼ਲ ਅਤੇ ਸੁੱਕੀ ਪ੍ਰਕਿਰਿਆ ਵਾਲੀ ਤਕਨਾਲੋਜੀ ਨਾਲ ਡਿਜ਼ਾਈਨ ਕੀਤੀ ਹੈ, ਫਿਰ ਵੀ ਇਸ ਤੋਂ ਹੋਣ ਵਾਲੇ ਪ੍ਰਦੂਸ਼ਣ ਦੀ ਸੰਭਾਵਿਤ ਖਤਰੇ ਹਨ, ਜਿਨ੍ਹਾਂ ਦਾ ਮੁਲਾਂਕਣ E A E I A report ਵਿੱਚ ਕੀਤਾ ਗਿਆ। ਹਵਾ ਪ੍ਰਦੂਸ਼ਣ ਦਾ ਮੁੱਖ ਚਿੰਤਾ ਹੈ, ਕਿਉਂਕਿ ਕਲਿੰਕਰ, ਫਲਾਈ ਐਸ਼, ਜਿਪਸਮ ਵਰਗੇ ਸੁੱਕੇ ਕੱਚੇ ਮਾਲ ਦੀ ਹੱਥੋਂ ਪਾਈ ਪਿਸਾਈ ਦੌਰਾਨ ਪਾਰਟੀਕੂਲੇਟ ਮੈਟਰ ਆ, ਇਹਨਾਂ ਦਾ ਸਾਇੰਟੀਫਿਕ ਹੋਊਗਾ, ਨਿਕਾ ਨਿਰਾ ਨਿਕਾਸ ਹੋ ਸਕਦਾ। ਠੀਕ ਹੈ ਜੀ। ਇਹ ਤੋਂ ਬਾਅਦ ਹਵਾ ਦੀ ਸੀ ਓ ਟੂ ਮੀਥੇਨ ਗੈਸ ਵੱਧ ਸਕਦੀ ਹੈ ਜੀ। ਜ਼ਹਿਰੀਲੀ ਗੈਸ ਹੁੰਦੀ ਹੈ ਮੀਥੇਨ ਗੈਸ, ਸਭ ਤੋਂ ਜ਼ਹਿਰੀਲੀ ਗੈਸ ਮੀਥੇਨ ਗੈਸ ਹੈ। ਹੁਣ ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀਗਾ ਵੀ ਇੱਥੇ ਦੋ ਤਿੰਨ ਸੌ ਟਿੱਪਰ ਆਇਆ ਕਰੂ ਡੇਲੀ ਦਾ, ਉਦੋਂ ਵੀ ਬੜੇ ਲੋਕ ਮੇਰਾ ਮਜ਼ਾਕ ਉਡਾਉਂਦੇ ਸੀ। ਹੁਣ ਇਹਨਾਂ ਨੇ ਆਪਦੀ ਰਿਪੋਰਟ ਵਿੱਚ ਲਿਖਿਆ ਆ, ਪੜ੍ਹੋ, ਰੈੱਡ ਲਾਈਨ ਹੈ ਜਿਹੜੀ ਲਾਲ ਲਾਈਨ, ਪ੍ਰਸਤਾਵਿਤ ਪ੍ਰੋਜੈਕਟ ਕਾਰਨ ਲਗਭਗ ਸੱਤ ਸੌ ਪੱਚੀ ਟਰੱਕ ਟ੍ਰੇਲਰ ਪ੍ਰਤੀ ਦਿਨ ਆਉਣ ਜਾਣ ਸਮੇਤ ਵਾਧੂ ਆਵਾਜਾਈ ਹੋਣ ਦੀ ਸੰਭਾਵਨਾ ਹੈ। ਸੱਤ ਸੌ ਪੱਚੀ ਟਰੱਕ ਇਹ ਲਿਖਦੇ ਨੇ, ਆਉਣਗੇ ਤਾਂ ਇਦੋਂ ਵੀ ਵੱਧ ਤੁਹਾਡੀਆਂ ਸੜਕਾਂ ਰਾਹੀਂ। ਜਿਹੜੇ ਤੁਹਾਡੇ ਬੱਚੇ ਸ਼ਾਮ ਨੂੰ ਖੇਡਦੇ ਨੇ ਨਾ ਸਾਈਕਲਾਂ ਤੇ ਜਾਂ ਵੈਸੇ ਸੜਕਾਂ ਤੇ, ਤੇ ਦੇਖਿਓ ਕੀ ਹਾਲ ਹੁੰਦਾ। ਅੱਜ ਮੈਂ ਪਿੱਟ ਰਿਹਾ, ਤੁਹਾਨੂੰ ਸਮਝ ਨਹੀਂ ਆ ਰਹੀ। ਲੋਕੋ ਜਾਗੋ, ਜਾਗੋ, ਕਿਰਪਾ ਕਰਕੇ ਜਾਗੋ।
ਇਹ ਤੋਂ ਬਾਅਦ ਉਹਨਾਂ ਨੇ ਸਤਾਈ ਦੀ ਹਵਾ, ਸਤਈ ਪਾਣੀ ਦੀ ਗੁਣਵੱਤਾ ਦੱਸਿਆ, ਜ਼ਮੀਨੀ ਦੱਸਿਆ, ਜ਼ਮੀਨੀ ਕੀ ਹੈ। ਅੱਛਾ, ਇਹ ਤੋਂ ਬਾਅਦ ਉੱਥੇ ਕਹਿੰਦੇ ਸੀ ਸਾਡੇ ਇੱਥੇ ਜੀਵ ਜੰਤੂ ਹੈ ਨਹੀਂ ਗੇ, ਇੱਥੇ ਕਹਿੰਦੇ ਪੱਚੀ ਪ੍ਰਜਾ ਪੱਚੀ ਪ੍ਰਕਾਰ ਦੀਆਂ ਕਿਸਮਾਂ ਪੰਛੀਆਂ ਦੀਆਂ ਪਾਈ ਜਾਂਦੀਆਂ, ਫਲਾਣਾ ਢਮਕਾਣਾ ਜੋ ਵੀ ਲਿਖਿਆ, ਬਹੁਤ ਕੁਛ। ਇਹ ਲੰਬੀ ਵੀਡੀਓ ਹੋ ਜੂਗੀ, ਮੈਂ ਤਾਂ ਕਰਕੇ ਸ਼ਾਰਟਕਟ ਜੀ ਸੁਣਾਉਣਾ। ਵਾਤਾਵਰਨ ਹਵਾ ਦੀ ਗੁਣਵੱਤਾ ਦੌਰਾਨ ਨਿਰਮਾਣ ਦੌਰਾਨ ਲੇਵਲਿੰਗ ਗਤੀਵਿਧੀਆਂ, ਭਾਰੀ ਵਾਹਨਾਂ ਦੀ ਆਵਾਜਾਈ, ਧੂੜ ਕਾਰਨ ਐਨ ਓ ਐਕਸ ਦੀ ਸੰਘਣਤਾ ਵਿੱਚ ਵਾਧਾ, ਚੱਲਣ ਦੌਰਾਨ ਫਿਊਗਟਿਵ ਸਟੈਕ, ਉਤਸਰਜਨਾ ਉਤਸਰਜਨਾ ਪੀ ਐਮ ਦੀ ਸੰਘਣਤਾ ਵਿੱਚ ਵਾਧਾ, ਵਾਤਾਵਰਣੀ ਸ਼ੋਰ ਹੈ ਜਿਹੜਾ ਵਾਧੂ ਹੋਊਗਾ, ਪੜ੍ਹੀ ਚੱਲਿਓ। ਸਾਜੋ ਸਮਾਨ ਚੱਲਣ ਚਲਾਉਣ ਕਾਰਨ ਸ਼ੋਰ ਹੋਊਗਾ, ਖੁਦਾਈ, ਮਿੱਟੀ ਹਟਾਉਣਾ, ਕੰਕਰੀਟ ਫਲਾਣਾ ਢਮਕਾਣਾ ਕਰਨਾ, ਮਕੈਨੀਕਲ ਚੱਲਣਾ 'ਚ ਵਾਧੂ ਸ਼ੋਰ ਹੋਊਗਾ। ਇਨਫਰਾਸਟਰਕਚਰ ਜਦੋਂ ਬਣਾਉਣਗੇ ਢਾਂਚਾ, ਉਦੋਂ ਵਾਧੂ ਕਲੀਨਰਾਂ ਦੀ ਰਗੜਾਈ ਦੌਰਾਨ ਵਾਧੂ ਖਤਰਾ ਹੋਊਗਾ, ਪੱਧਰ ਵਿੱਚ ਵਾਧਾ ਹੋਊਗਾ ਹੀ ਹੋਊਗਾ ਜੀ। ਠੀਕ ਹੈ ਜੀ। ਫਿਰ ਉਹ ਕਹਿੰਦਾ ਸੜਕ 'ਤੇ ਟ੍ਰੈਫਿਕ, ਸੜਕ 'ਤੇ ਹਵਾ ਦੀ ਗੁਣਵੱਤਾ ਵਿੱਚ ਨਕਾਰਾਤਮਕ ਪ੍ਰਭਾਵ ਪੈ ਸਕਦੀ ਹੈ। ਭਾਰੀ ਵਾਹਨਾਂ ਤੇਜ਼ ਆਵਾਜਾਈ ਸ਼ੋਰ ਵਿੱਚ ਵਾਧਾ ਹੋਊਗਾ। ਧੁਨੀਆਂ ਕਾਰਨ ਕੰਪਨ ਵਿੱਚ ਨੇੜਲੇ ਇਲਾਕੇ ਵਿੱਚ ਬਨਸਪਤੀ ਦੇ ਜੀਵ ਜੰਤੂਆਂ ਵਿੱਚ ਹਲਕਾ ਪ੍ਰਭਾਵ ਪਊਗਾ। ਫਿਰ ਉਹ ਕਹਿੰਦੇ ਸਤਹੀ ਪਾਣੀ ਹੈ ਜਿਹੜਾ, ਜੇ ਮੀਂਹ ਆ ਗਿਆ ਉਹਦੇ 'ਚ ਸਾਡੇ ਕੈਮੀਕਲ ਮਿਲ ਗਏ ਤਾਂ ਉਹਦੇ ਨਾਲ ਵੀ ਤੁਹਾਡੀ ਬਰਬਾਦੀ ਵੱਟ 'ਤੇ ਪਈ ਹੈ। ਯਦਿ ਪ੍ਰੋਜੈਕਟਾਂ 'ਚੋਂ ਗੰਦਾ ਪਾਣੀ ਨਾ ਸੰਭਾਲਿਆ ਗਿਆ ਤਾਂ ਨੇੜਲੇ ਪਾਣੀ ਸਰੋਤਾਂ ਦੀ ਗੁਣਵੱਤਾ ਵਿੱਚ ਪ੍ਰਭਾਵਿਤ ਹੋ ਸਕਦੀ ਹੈ। ਜਿਹੜਾ ਭੂਜਲ ਆ ਤੁਹਾਡਾ, ਧਰਤੀ ਵਾਲਾ ਪਾਣੀ ਹੈ, ਇਹ ਵੀ ਪ੍ਰਭਾਵਿਤ, ਇਹਦਾ ਪੱਧਰ ਘਟੂਗਾ। ਜੇਕਰ ਗੰਦਾ ਪਾਣੀ ਢੰਗ ਨਾਲ ਨਾ ਸੰਭਾਲਿਆ ਗਿਆ ਤਾਂ ਭੂਜਲ ਦੀ ਗੁਣਵੱਤਾ ਵਿੱਚ ਨਕਾਰਾਤਮਕ ਪ੍ਰਭਾਵ ਪਾ ਸਕਦੀ ਹੈ। ਪੌਦੇ ਦੇ ਪੀਣ ਅਤੇ ਘਰੇਲੂ ਸਹੂਲਤਾਂ ਵਿੱਚ ਗੰਦਾ ਪਾਣੀ ਨਿਕਲੇਗਾ। ਜ਼ਮੀਨੀ ਅਤੇ ਜਲ ਜੀਵ ਸਥਾਨ, ਇਹ ਨਿਰਮਾਣ ਦੌਰਾਨ ਬਣੀ ਫਿਰੂ ਫਿਊ ਫਿਊਟਿਵ ਧੂੜ ਜ਼ਮੀਨੀ ਬਨਸਪਤੀ ਨੂੰ ਪ੍ਰਭਾਵਿਤ ਕਰੇਗੀ। ਮਸ਼ੀਨਰੀ ਚਲਾਉਣ ਵਾਲੇ ਜੰਗਲੀ ਜੀਵ ਜਿਹੜੇ ਡਰ ਕੇ ਭੱਜ ਜਾਣਗੇ। ਜੰਗਲੀ ਤਾਂ ਹੈ ਨਹੀਂ ਵੈਸੇ ਇੱਥੇ, ਜਿਹੜੇ ਤੁਹਾਡੇ ਆ ਉਹ ਵੀ ਨਹੀਂ ਪਾਣੀ ਪੀਣ ਜਾਣਗੇ ਛੱਪੜ 'ਤੇ। ਅੱਛਾ, ਫਿਰ ਇਹਨਾਂ ਨੇ ਇਹ ਲਿਖਿਆ ਵੀ ਇਹਦੇ ਇਹਦੇ ਹੋਰ ਕੀ ਨੁਕਸਾਨ। ਇੱਕ ਇਹ ਸਾਰੇ ਨੁਕਸਾਨ ਕਰਨ ਤੋਂ ਬਾਅਦ ਇੱਕ ਤੁਹਾਡਾ ਮੈਡੀਕਲ ਕੈਂਪ ਕਰਿਆ ਕਰਨਗੇ ਸਾਲਾਨਾ ਸਾਲਾਨਾ blood sugar, E C G, vision, ਇਹ ਐਕਸਰਾ ਕਰਦਿਆ ਕਰਨਗੇ ਤੁਹਾਡਾ ਛਾਤੀ ਦਾ। ਉਹ ਤਾਂ ਤੁਹਾਨੂੰ ਕਰਾਉਣੇ ਪੈਣਗੇ ਤੁਹਾਡੇ ਸਟੰਟ ਜਦੋਂ ਪੈਣੇ ਆ, ਕਿਉਂਕਿ ਸੀਮੈਂਟ ਤੁਹਾਡੇ ਪਾਈਆ ਪਾਈਆ ਦੋ ਸਾਲਾਂ 'ਚ ਅੰਦਰ ਟੱਪ ਜੂਗਾ, ਸਟੰਟ ਪਾਉਣੇ ਪੈਣਗੇ ਅਤੇ ਤੁਹਾਡਾ ਪੰਜ ਲੱਖ ਵਾਲਾ ਕਾਰਡ ਵੀ ਨਹੀਂ ਚੱਲਣਾ ਅਤੇ ਇਹਨਾਂ ਨੇ ਤੁਹਾਨੂੰ ਦੇਣਾ ਹੀ ਕੱਖ ਨਹੀਂ। ਯਾਦ ਰੱਖਿਓ ਮੇਰੀ ਗੱਲ ਇਹ, ਨਾ ਤੁਹਾਡਾ ਆਯੁਸ਼ਮਾਨ ਕਾਰਡ ਚੱਲਣਾ ਅਤੇ ਵਿਵੇਕ ਜਿੰਦਲ ਦਾ ਉਦੋਂ ਤਿੰਨ ਚਾਰ ਲੱਖ ਰੁਪਈਆ ਹੋ ਜੂਗਾ, ਹੁਣ ਡੇਢ ਲੱਖ ਲੈਂਦਾ ਉਹ ਵਿਵੇਕ ਹਾਰਟ ਵਾਲਾ ਸ਼ਾਇਦ ਉਹ। ਇਹ ਤੁਸੀਂ ਇਹ ਤੋਂ ਬਾਅਦ ਦੇਖ ਲਓ ਕੀ ਕੀ ਨੁਕਸਾਨ ਹੁੰਦੇ ਆ ਇਹਦੇ।
ਉਦੋਂ ਰੇਟ ਵੱਧ ਜਾਣਗੇ ਕਿਉਂਕਿ ਪੇਸ਼ੈਂਟ ਵੱਧ ਜਾਣਗੇ ਅਤੇ ਆਹ ਆਹ ਨੁਕਸਾਨ ਹੋਣਗੇ। ਹੁਣ ਤੁਸੀਂ ਆਹ ਚੀਜ਼ ਪੜ੍ਹਿਓ, ਜੋਖਮ ਅੰਕਣ। ਉਹ ਕਹਿੰਦਾ ਅਗਨੀਕਾਂਡ, ਧਮਾਕਾ, ਬਿਜਲੀ ਦਾ ਝਟਕਾ, ਧੂੜ ਸੰਪਰਕ, ਉੱਚ ਤਾਪਮਾਨ ਨਾਲ ਸੰਪਰਕ, ਸਰੀਰਕ ਚੋਟਾਂ ਤੇ ਸੰਚੁ ਸੰਚੁਚਿਤ ਥਾਵਾਂ ਵਾਲੇ ਖਤਰੇ ਵਰਗੇ ਮੁੱਖ ਜੋਖਮਾਂ ਦੀ ਪਛਾਣ ਕੀਤੀ ਗਈ ਹੈ। ਹੁਣ ਤਾਂ ਨਹੀਂ ਕੋਈ ਸ਼ੱਕ ਰਹਿ ਗਿਆ? ਸ਼ੱਕ ਤਾਂ ਨਹੀਂ ਰਹਿ ਗਿਆ ਵੀ ਇੱਥੇ? ਅੱਛਾ, ਜਿਹੜੇ ਤੁਸੀਂ ਕਹਿੰਦੇ ਇੱਥੇ ਜੇਈ ਲੱਗਾਂਗੇ ਅਸੀਂ ਇੱਥੇ, ਮਤਲਬ ਗਰਮੀ 'ਚ ਕਰਕੇ ਸੋਲਾਂ 'ਤੇ ਟੈਂਪਰੇਚਰ ਅਤੇ ਵਧੀਆ ਕੈਬਨ 'ਚ ਬਹਿ ਕੇ ਇਹਨਾਂ ਦੇ ਸੈਂਪਲ ਭਰਿਆ ਕਰਾਂਗੇ। ਤੁਹਾਡੀ ਕੁਆਲੀਫਿਕੇਸ਼ਨ ਪਤਾ ਕੀ ਦੱਸਿਆ? ਅਤੇ ਗਰਮ ਸਿਆਲਾਂ ਦੇ ਵਿੱਚ ਹੀਟਰ ਛੱਡ ਕੇ ਦੇ ਕੇ ਬਲੈਂਕਟ 'ਚ ਲੱਤਾਂ, ਅਤੇ ਉਦੋਂ ਅਸੀਂ ਸਿਰਫ ਆਰਡਰ ਹੀ ਲਾਇਆ ਕਰਾਂਗੇ। ਤੁਹਾਡਾ ਤੁਹਾਡਾ ਮੁਲਾਂਕਣ ਦੇਖੋ ਕੀਤਾ, ਆਰਥਿਕ ਮੁਲਾਂਕਣ ਦੇਖੋ ਲੋਕੋ ਕੀਤਾ ਤੁਹਾਡਾ, ਕਿਹੜੇ ਤੁਸੀਂ ਡੀ ਸੀ ਲੱਗੇ ਹੋ। ਉਹ ਕਹਿੰਦਾ ਇਹ ਖੇਤਰ ਮੁੱਖ ਤੌਰ 'ਤੇ ਖੇਤੀਬਾੜੀ ਪ੍ਰਧਾਨ ਹੈ, ਖੇਤੀਬਾੜੀ ਦੌਰਾਨ ਗਤੀਵਿਧੀਆਂ ਰਾਹੀਂ ਇਹ ਤਾਂ ਸ਼ਡਿਊਲ ਕਾਸਟ ਆ ਜਿਹੜਾ ਮਨਰੇਗਾ 'ਚ ਕੰਮ ਕਰਕੇ ਟਾਈਮ ਪਾਸ ਕਰਦੇ ਨੇ। ਤੁਸੀਂ ਹਵਾ ਕਰੀ ਜਾਂਦੇ ਹੋ, ਅਸੀਂ ਰੁਜ਼ਗਾਰ ਮਿਲੂਗਾ। ਸਿਰਫ ਗੱਟੇ ਘੜੀਸਣ ਦਾ, ਭਰਨ ਦਾ, ਚੱਕਣ ਦਾ ਰੁਜ਼ਗਾਰ ਮਿਲੂ ਤੁਹਾਨੂੰ, ਉਹ ਵੀ ਤੁਹਾਡਾ ਦੋ ਚਾਰ ਮਹੀਨੇ ਹੀ ਚੱਲੂਗਾ, ਇਹ ਤੋਂ ਬਾਅਦ ਤੁਹਾਥੋਂ ਚੱਲੀ ਨਹੀਂ ਜਾਣਾ ਇੰਨੀ। ਯਾਰ ਜਦੋਂ ਆਪਣੇ ਛੱਤ ਪੈਂਦੀ ਹੈ ਉਦੋਂ ਤੁਸੀਂ ਕਿੰਨਾ ਕੁ ਗੱਟੇ ਖੋਲ੍ਹਦੇ ਹੋ? ਇੱਕ ਕੋਈ ਮੇਰੇ ਵਰਗਾ ਜਿਹੜਾ ਕੋਈ ਨਸ਼ਾ ਪੱਤਾ ਕਰਦਾ ਹੈਗਾ, ਉਹ ਉਹ ਬੰਦਾ ਗੱਟੇ ਖੋਲ੍ਹਦਾ। ਕੋਈ ਬੀੜੀ ਵਾਲਾ ਬੰਦਾ ਜਿਹੜਾ ਆਉਂਦਾ ਉਹ ਤਾਂ ਨਹੀਂ ਗੱਟੇ ਖੋਲ੍ਹਦਾ। ਸਰਦਾਰਾਂ ਦੇ ਕਾਕੇ ਨਹੀਂ ਗੱਟੇ ਖੋਲ੍ਹਦੇ, ਜਮ੍ਹਾਂ ਹੀ ਨਹੀਂ। ਕੋਈ ਦਿਹਾੜੀ ਵਾਲਾ ਵਿਚਾਰਾ ਜਿਹੜਾ ਗੋਲੀ ਗੱਟਾ ਖਾਂਦਾ ਹੁੰਦਾ ਉਹ ਗੱਟੇ ਖੋਲ੍ਹਦਾ। ਅਤੇ ਉੱਥੇ ਗੱਟੇ ਭਰੋਗੇ ਕਿਵੇਂ ਰੋਜ਼ ਜਾਂਦੇ ਟਰੱਕਾਂ ਦੇ ਟਰੱਕ? ਅੰਤਮ ਕਾਰਵਾਈ, ਇੱਕ ਹੋਰ ਵੱਡੀ ਗੱਲ ਲਿਖੀ ਹੈ। ਹੁਣ ਇਹ ਕਹਿੰਦੇ ਅਸੀਂ ਨਾ ਇਹ ਪਿੰਡ ਗੋਦ ਲੈ ਲੈਣੇ ਆ, ਇਹ ਸਾਰੇ ਪਿੰਡ ਨੇੜੇ ਨੇੜੇ ਗੋਦ ਲਏ। ਆਪਾਂ ਗੋਦ ਹੀ ਲਏ ਹੋਏ ਆ ਥਰਮਲ ਪਲਾਂਟ ਦੀ, ਅਤੇ ਪੰਜ ਚਾਰ ਤਾਂ ਸ਼ੀਸ਼ੇ ਦੇ ਤੇ ਜਾਂ ਉੱਥੇ ਨੱਚਣ ਟੱਪਣ ਦਾ ਮਾੜਾ ਮੋਟਾ ਪ੍ਰੋਗਰਾਮ ਕਰਾਤਾ। ਗੋਦ ਲੈਣ ਨੂੰ ਪੰਜ ਕੁਰਸੀਆਂ ਦਿੱਤੀਆਂ, ਸਾਰਾ ਪਿੰਡ ਲੱਤੋ ਲੱਤੀ ਹੋ ਕੇ ਮਰ ਗਿਆ ਉਹਦੇ ਪਿੱਛੇ। ਗੋਦ ਲਏ, ਹੁਣ ਆਪਾਂ ਨੂੰ ਇਹ ਗੋਦ ਲੈਣਗੇ, ਆਪਾਂ ਨੂੰ ਤਾਂ ਗੋਦ ਹੀ ਲੈਂਦੇ ਫਿਰਦੇ ਨੇ ਅਤੇ ਗੋਦ ਲੈ ਕੇ ਦੁੱਕੀ ਵੀ ਨਹੀਂ ਦਿੰਦੇ ਸਾਨੂੰ। ਅਜੇ ਵੀ ਲੋਕੋ ਜਾਗੋ, ਜਾਗਣ ਦਾ ਵਾ। ਹੁਣ ਆਹ ਗੱਲ ਲਿਖੀ ਉਹਨੇ, ਅੰਤਮ ਕਾਰਵਾਈ ਗ੍ਰਾਮ ਪੰਚਾਇਤਾਂ ਜ਼ਿਲ੍ਹਾ ਪ੍ਰਸ਼ਾਸਨ ਦੀ ਸਲਾਹ ਨਾਲ ਪਬਲਿਕ ਹੀਅਰਿੰਗ ਤੋਂ ਬਾਅਦ ਤਿਆਰ ਕੀਤੀ ਜਾਵੇਗੀ। ਪਬਲਿਕ ਹੀਅਰਿੰਗ ਕਦੋਂ ਹੈ? ਚੌਦਾਂ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਪ੍ਰਦੂਸ਼ਣ ਬੋਰਡ ਦੇ ਅਫਸਰ ਆਉਣਗੇ, ਤੁਹਾਡੀ ਆਨਲਾਈਨ ਹੀਅਰਿੰਗ ਹੋਊਗੀ, ਸੁਣਵਾਈ ਹੋਊਗੀ। ਅਤੇ ਤੁਸੀਂ ਇਹ ਨਾ ਹੋਵੇ ਵੀ ਉੱਥੋਂ ਕਿਤੇ ਕੋਈ ਹੋਰ ਹੀ ਸਰਦੂਲਗੜ੍ਹ ਤੋਂ ਪਰਲੇ ਪਾਸੇ ਲਿਆ ਕੇ ਬੰਦੇ ਕਹਿ ਦੇਣ ਵੀ ਇਹ ਤਾਂ ਬੜਾ ਚੰਗਾ ਜੀ, ਸਾਨੂੰ ਰੁਜ਼ਗਾਰ ਮਿਲੂਗਾ, ਅਸੀਂ ਤਾਂ ਬਚਾ ਤੇ ਫਲਾਣਾ ਢਮਕਾਣਾ।
ਤੁਸੀਂ ਇੰਨੀ ਵੀ ਗੱਲ ਨਹੀਂ ਜਾ ਕੇ ਕਹਿ ਸਕਦੇ। ਹੁਣ ਇੱਕ ਤੁਸੀਂ ਕਹਿੰਦੇ ਹੋ ਵੀ ਤਾਂ ਤਾਂ ਫਲਾਣਾ ਵਿਕ ਗਿਆ, ਢਮਕਾਣਾ। ਯਾਰ ਜਦੋਂ ਤੁਸੀਂ ਸੱਥਾਂ 'ਚ ਬਹਿ ਕੇ ਜਾਂ ਮੋੜਾਂ ਤੇ ਅੱਡਿਆਂ ਤੇ ਬਹਿ ਕੇ ਗੱਲਾਂ ਕਰਦੇ ਹੋ, ਪ੍ਰਧਾਨ ਮੰਤਰੀ ਵਿੱਤ ਸਕੱਤਰ ਤੋਂ ਘੱਟ ਗੱਲ ਨਹੀਂ ਕਰਦੇ, ਮੁੱਖ ਮੰਤਰੀ ਵੀ ਛੋਟਾ ਪੈ ਜਾਂਦਾ ਉੱਥੇ। ਐਡੀਆਂ ਐਡੀਆਂ ਗੱਲਾਂ ਮਾਰਦੇ ਹੋ, ਤੁਸੀਂ ਅਗਵਾਈ ਆਪਦੀ ਆਪ ਹੀ ਕਰ ਲਓ ਨਾ। ਤੁਹਾਡੇ ਘਰੇ ਸੱਪ ਵੜ ਗਿਆ, ਤੁਸੀਂ ਕਹਿੰਦੇ ਹੋ ਫਲਾਣਾ ਮਾਰੂਗਾ, ਅਸੀਂ ਉਹਨੂੰ ਡਾਂਗ ਦਿੱਤੀ ਹੋਈ, ਉਹ ਕਿਤੇ ਡਾਂਗ ਸਿੱਟ ਕੇ ਨਾ ਭਾਜੇ, ਤੁਸੀਂ ਖੁਦ ਹੀ ਡਾਂਗ ਫੜੋ ਨਾ। ਕਮਾਲ ਦੀ ਗੱਲ ਆ ਯਾਰ। ਤੁਸੀਂ ਕਹਿੰਦੇ ਹੋ ਫਲਾਣਾ ਵਿਕ ਗਿਆ, ਫਲਾਣੀ ਯੂਨੀਅਨ ਵਿਕ ਗਈ, ਉਹ ਯਾਰ ਸੱਪ ਸੱਪ ਤੁਹਾਡੇ ਘਰੇ ਵੜਿਆ ਨਾ, ਤੁਸੀਂ ਡਾਂਗ ਚੱਕੋ ਮਾਰੋ ਯਾਰ। ਉਹ ਬੰਦੇ ਵਿਕਣ ਦੀ ਤਾਂ ਗੱਲ ਤਾਂ ਹੈ ਵੀ ਜੇ ਉਹ ਕਹਿਣ ਵੀ ਇੱਥੇ ਲੱਗ ਜੇ ਫੇਰ ਹੀ ਵਿਕਣਗੇ ਨਾ, ਅਸੀਂ ਕਹਾਂਗੇ ਅਸੀਂ ਲੱਗਣ ਹੀ ਨਹੀਂ ਦੇਣਾ, ਫੇਰ ਤਾਂ ਨਹੀਂ ਕੋਈ ਵਿਕਦਾ। ਤੁਸੀਂ ਆਪ ਤਾਂ ਲੱਗ ਸਕਦੇ ਹੋ। ਅਗਵਾਈ ਅਗਵਾਈ ਕੀ ਕਰਨੀ ਹੈ ਯਾਰ, ਉੱਥੇ ਬਿਆਨ ਦੇਣੇ ਆ ਵੀ ਅਸੀਂ ਲੱਗਣ ਨਹੀਂ ਦੇਣੀ ਬਈ, ਜੋ ਮਰਜ਼ੀ ਹੋ ਜੇ। ਉੱਥੇ ਪੰਜ ਪੰਜ ਸੌ ਦੇ ਹਜ਼ਾਰ ਹਜ਼ਾਰ ਰੁਪਏ ਦੇ ਬਾਹਰੋਂ ਭਾੜੇ ਦੇ ਲਿਆ ਕੇ ਟੱਟੂ ਉਹਨਾਂ ਨੂੰ ਵਰਗੀ ਵੱਡੀ ਬੁਰਕੀ ਸੁੱਟਣਗੇ, ਜਿਵੇਂ ਆਪਣੇ ਲੋਕਾਂ ਨੂੰ ਸੁੱਟਤੀ। ਹੁਣ ਵੱਡੀ ਬੁਰਕੀ ਸੁੱਟਤੀ, ਉਹ ਗੁਣ ਹੀ ਗਿਣਾਈ ਜਾਂਦੇ ਨੇ, ਉਹ ਗੁਣ ਗਿਣਾਈ ਜਾਂਦੇ ਫੈਕਟਰੀ ਦੇ ਵੀ ਆਹ ਹੋ ਜੂ, ਉਹ ਹੋ ਜੂਗਾ, ਇੱਥੇ ਤਾਂ ਫਲਾਣਾ ਕੁਛ ਹੋ ਜੂ, ਤੇ ਤੁਹਾਨੂੰ ਇੱਥੇ ਮਿਲਣਾ ਮੁਲਣਾ ਕੁਛ ਨਹੀਂ, ਤੁਹਾਡਾ ਸਾਹ ਲੈਣਾ ਮੁਸ਼ਕਲ ਹੋ ਜੂ, ਤੁਹਾਡੇ ਬੱਚੇ ਤੁਹਾਡੇ ਬਜ਼ੁਰਗ ਸੜਕਾਂ ਤੇ ਚੜ੍ਹਨ ਜੋਗਰੇ ਨਹੀਂ ਰਹਿਣੇ, ਤੁਹਾਨੂੰ ਕਿਸੇ ਨੇ ਸਾਈਡ ਨਹੀਂ ਦੇਣੀ। ਆਪਾਂ ਨੂੰ ਕੋਈ ਲਾਲਚ ਨਹੀਂ, ਨੀਲੀ ਛੱਤ ਵਾਲੇ ਦੀ ਕਸਮ, ਕੋਈ ਲਾਲਚ ਨਹੀਂ, ਕੋਈ ਅਹੁਦਾ ਨਹੀਂ, ਕੋਈ ਪੈਸਾ ਨਹੀਂ, ਸਿਰਫ ਤੇ ਸਿਰਫ ਇਹ ਇੱਕ ਮਨ ਕਰਦਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਕਸਮ ਯਾਰ, ਇੱਕ ਮਨ ਕਰਦਾ ਵੀ ਯਾਰ ਇਹ ਲੋਕਾਂ ਨੂੰ ਪਤਾ ਨਹੀਂ, ਇਹ ਲੋਕ ਉੱਠਦੇ ਨਹੀਂਗੇ, ਆਪਾਂ ਤਾਂ ਸਿਰਫ ਜਗਾਉਣ ਆਏ ਹਾਂ। ਨਹੀਂ ਜਿੱਥੇ ਤੁਸੀਂ ਰਹਿ ਲਓਗੇ ਮੈਂ ਵੀ ਰਹਿ ਲੂੰਗਾ, ਮੈਂ ਤਾਂ ਸੈੱਟ ਹੋ ਜਾਊਂਗਾ, ਪਰ ਤੁਸੀਂ ਇਹ ਮਨ 'ਚ ਖਿਆਲ ਰੱਖਿਓ, ਤੁਸੀਂ ਇੱਥੋਂ ਉੱਜੜਨਾ, ਉੱਜੜ ਕੇ ਕਿਤੇ ਹੋਰ ਵਸਣਾ, ਉਹ ਆਪਦਾ ਖਿਆਲ ਕਰ ਲਿਓ। ਤੇ ਇੱਕ ਮੈਂ ਤੁਹਾਨੂੰ ਦੱਸਦਾ, ਬਨਾਲੀ ਦੇ ਲੋਕਾਂ ਨੂੰ ਪੁੱਛ ਲਿਓ, ਤੁਸੀਂ ਆਹ ਜਿਹੜੇ ਫੁੱਟੇ ਜਿਹੇ ਘਰਾਂ 'ਚ ਨਾ, ਆਪਦੇ ਘਰਾਂ 'ਚ ਭਈਏ ਬਿਠਾਉਣੇ ਆ, ਤੁਹਾਡੇ ਵਿਹੜੇ 'ਚ ਉਹ ਪਿਚਕਾਰੀਆਂ ਮਾਰ ਮਾਰ ਕੇ ਸਿੱਟਣਗੇ ਤੇ ਤੁਸੀਂ ਪਸ਼ੂਆਂ ਵਾਲੇ 'ਚ ਰਹੋਗੇ, ਯਾਦ ਰੱਖ ਲਿਓ। ਨਹੀਂ ਤਾਂ ਬਨਾਲੀ ਦੇ ਲੋਕ ਰਹਿੰਦੇ ਨੇ, ਮੈਂ ਆਪਦੇ ਕੋਲੋਂ ਨਹੀਂ ਬਣਾ ਰਿਹਾ, ਬਨਾਲੀ ਦੇ ਲੋਕ ਪਸ਼ੂਆਂ ਵਾਲੇ 'ਚ ਰਹਿ ਰਹੇ ਨੇ, ਜਾ ਕੇ ਦੇਖਿਓ ਬਹੁਤ ਘਰ, ਦੂਰ ਤਾਂ ਨਹੀਂ ਕੋਈ, ਕਿਰਾਏ ਦਾ ਲਾਲਚ ਪੈ ਗਿਆ, ਚੁਬਾਰਿਆਂ 'ਚ ਭਈਆ ਬੈਠੇ ਨੇ। ਫਿਰ ਉਹ ਜਿਹੜੇ ਹੁਣ ਸਾਡੇ ਕੋਈ ਲੇਡੀਜ਼ ਨਾਲ ਜੋ ਕੁਛ ਹੁੰਦਾ ਉਹ ਤੁਹਾਨੂੰ ਪਤਾ ਹੀ ਹੈ। ਕਾਨੂੰਨ ਵੀ ਇਹੋ ਜਿਹੇ ਪੁੱਠੇ ਬਣ ਗਏ, ਬਾਬੇ ਅੱਜ ਕੱਲ੍ਹ ਪੰਜ ਚਾਰ ਹਜ਼ਾਰ ਰੁਪਏ ਦਾ ਦੇ ਦਿੰਦੇ ਨੇ ਸਰਟੀਫਿਕੇਟ, ਉਹਦੀ ਅਗਲਾ ਬਿਆਨ ਜਾ ਕੇ ਦਰਜ ਕਰਾ ਦਿੰਦਾ, ਉਹਦੀ ਆਪਣੀਆਂ ਬੀਬੀਆਂ ਨੂੰ ਅਗਲਾ ਉਹਦੀ ਟਪਾ ਦੂਗਾ ਦਿੱਲੀ, ਨਾ ਭਾਲਣ ਨਾ ਵਾਸਤਾ। ਇਹ ਨੁਕਸਾਨ ਹੋਣਗੇ। ਮੈਂ ਆਪਣੇ ਦਿਲ ਤੋਂ ਪਿੱਟ ਰਿਹਾ, ਲੋਕੋ ਸਮਝੋ, ਜਾਗੋ। ਇਹ ਸਮਰੀਆਂ ਨੂੰ ਜੇ ਤੁਸੀਂ ਮੈਥੋਂ ਲੈਣੀ ਹੈ ਪੀ ਡੀ ਐਫ ਤਾਂ ਮੈਨੂੰ ਪਚਾਸੀ ਨੌ ਸੌ ਦਸ ਚਾਲੀ ਹਜ਼ਾਰ ਇੱਕ 'ਤੇ ਫੋਨ ਕਰਕੇ ਦੱਸ ਦਿਓ, ਮੈਸੇਜ ਕਰ ਦਿਓ, ਤੁਹਾਨੂੰ ਮੈਂ ਸਾਰੇ ਪੀ ਡੀ ਐਫ ਨੂੰ ਧਿਆਨ ਨਾਲ ਕੱਲੀ ਕੱਲੀ ਗੱਲ ਪੜ੍ਹਿਓ, ਪੜ੍ਹ ਕੇ ਤਾਂ ਨਾਲ ਆ ਜਾਓ।
ਤੇ ਦੇਖਣ ਲਈ, ਸੁਣਨ ਲਈ ਬਹੁਤ ਬਹੁਤ ਧੰਨਵਾਦ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਗਈ ਤੇ ਆਪਾਂ ਜਗਾਉਣੇ ਆ ਲੋਕ ਯਾਰ, ਬਸ ਆਹੀ ਆਹੀ ਇੱਕ ਮਨ 'ਚ ਇੱਛਾ ਹੈਗਾ, ਬਸ ਲੋਕ ਜਗਾਉਣੇ ਆ। ਸੀ ਆਰ ਦੀ ਜਿਹੜੀ ਪਹਿਲੀ ਰਿਪੋਰਟ ਹੈ, ਇਹਦੇ ਵਿੱਚ ਉਹਨਾਂ ਨੇ ਬਹੁਤ ਕੁਝ ਦੱਸਿਆ। ਆਹ ਫਾਇਦੇ ਕਰਾਂਗੇ ਕਹਿੰਦੇ ਤੁਹਾਨੂੰ, ਉਹ ਕਰ ਦਿਆਂਗੇ, ਵਾਹ ਕਰ ਦਿਆਂਗੇ, ਦੇਣਾ ਦੂਣਾ ਕੁਛ ਨਹੀਂ ਗਾ। ਨੌ ਸੌ ਸੱਠ ਕਰੋੜ ਦੀ ਲਾਗਤ ਹੈ, ਦਸ ਹਜ਼ਾਰ ਕਰੋੜ ਰੁਪਈਆ ਤਕਰੀਬਨ ਇਹਦੇ 'ਤੇ ਲੱਗਣਾ। ਤੇ ਦਸ ਹਜ਼ਾਰ ਕਰੋੜ ਤਾਂ ਜੇ ਅਗਲਾ ਤਿੰਨ ਮਹੀਨੇ 'ਚ ਪੂਰਾ ਨਾ ਕੀਤਾ, ਉਹਦਾ ਫਾਇਦੇ ਕੀ? ਬਹੁਤ ਵੱਡਾ ਪ੍ਰੋਜੈਕਟ ਹੈ, ਬਹੁਤ ਥਾਂ ਥਾਂ ਅਗਲੇ ਨੇ ਰੁਪਈਆ ਵੱਢਿਆ, ਜ਼ੋਰ ਲੱਗਿਆ ਪਿਆ। ਤੇ ਜੇ ਤੁਸੀਂ ਆਪਣੀ ਬਚਾਉਣੇ ਆ ਤਾਂ ਬਚਾ ਸਕਦੇ ਹੋ, ਨਹੀਂ ਭਾਈ ਤੁਹਾਡੀ ਮਰਜ਼ੀ ਹੈ। ਜੇ ਤੁਸੀਂ ਦੋ ਲੱਡੂਆਂ ਪਿੱਛੇ ਉੱਥੇ ਵਿਕ ਗਏ, ਕੋਈ ਕੋਈ ਟਰੀ ਗਾਰਡ ਦੇਤਾ ਤੁਹਾਨੂੰ, ਕੋਈ ਕੋਈ ਪੌਦਾ ਦੇਤਾ, ਜਾਂ ਕੋਈ ਮਾੜੇ ਮੋਟੇ ਕੈਂਪ ਲਵਾਤੇ, ਜਾਂ ਕੋਈ ਪਾਰਕ ਪੂਰਕ ਲਵਾਤਾ, ਇਸੇ ਪਿੱਛੇ ਵਿਕ ਗਏ, ਤਾਂ ਭਾਈ ਤੁਹਾਡੀ ਮਰਜ਼ੀ। ਤੁਹਾਡੀ ਆਉਣ ਵਾਲੀ ਪੀੜ੍ਹੀ ਤੁਹਾਨੂੰ ਮਾਫ ਨਹੀਂ ਕਰੂਗੀ। ਜਿਹੜੇ ਤੁਹਾਡੀ ਗੋਦੀ ਚੱਕੇ ਜਵਾਕ ਨੇ ਨਾ, ਤੁਸੀਂ ਉਹਨਾਂ ਮੂਹਰੇ ਕੰਡੇ ਬੀਜੀ ਜਾਂਦੇ ਹੋ। ਅਜੇ ਵੀ ਜਾਗ ਜਾਓ, ਬਸ ਆਪਣੇ ਬੱਚਿਆਂ ਦਾ ਮੂੰਹ ਦੇਖ ਕੇ ਐਂ ਕਿਹਾ ਕਰੋ ਵੀ ਇਹਨੂੰ ਮੈਂ ਪੜ੍ਹਾਈ ਤਾਂ ਜਾਣਾ ਯਾਰ, ਇਹਦਾ ਭਵਿੱਖ ਤਾਂ ਤਬਾਹ ਹੈ। ਬਸ ਇੰਨੀ ਮੇਰੀ ਬੇਨਤੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।